ਭਾਈ, ਕੀ ਨਾਮ ਆ ਜੀ, ਕਿੱਥੋਂ ਆਏ ਹੋ?
ਸੇਵਾਦਾਰ ਅਵਤਾਰ ਸਿੰਘ ਬ੍ਰਹਮਪੁਰਾ। ਏ ਦਾ ਮਤਲਬ ਅਵਤਾਰ, ਐਸ ਦਾ ਮਤਲਬ ਸਿੰਘ, ਬੀ ਦਾ ਮਤਲਬ ਬ੍ਰਹਮ, ਪੀ ਦਾ ਮਤਲਬ ਪੁਰਾ। ਸਾਡਾ ਪਿੰਡ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਮਹਿਤਾ ਕਾਲੂ ਪਾਤਸ਼ਾਹ ਦਾ ਪਿੰਡ ਆ ਅਤੇ ਉਹਨਾਂ ਦਾ ਜਿਹੜਾ ਜਨਮ ਹੋਇਆ ਉਹ ਰਾਏ ਭੋਏ ਦੇ ਤਲਵੰਡੀ ਹੋਇਆ ਅਤੇ ਮਹਿਤਾ ਕਾਲੂ ਪਾਤਸ਼ਾਹ ਉਹ ਰਾਏ ਬਰਾਰ ਦੀ ਨੌਕਰੀ ਕਰਨ ਵਾਸਤੇ ਪਟਵਾਰੀ ਦੀ ਰਾਏ ਭੋਏ ਦੀ ਤਲਵੰਡੀ ਗਏ ਸੀ। ਉਹਨਾਂ ਦੀ ਪੈਲੀ ਜਿਹੜੀ ਆ, ਉਹਨਾਂ ਦਾ ਪ੍ਰਬੰਧ ਨੂੰ ਵੇਖਣ ਵਾਸਤੇ ਗਏ ਸੀ। ਉੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਅਵਤਾਰ ਦਿਹਾੜਾ ਹੋਇਆ ਅਤੇ ਉਹ ਉਹਦਾ ਪਿੰਡ ਨਹੀਂ ਆ, ਉਹ ਪਿੰਡ ਉਹਨਾਂ ਦਾ ਬ੍ਰਹਮਪੁਰਾ ਵਾ। ਬੀ ਦਾ ਮਤਲਬ ਬ੍ਰਹਮ, ਪੀ ਦਾ ਮਤਲਬ ਪੁਰਾ। ਮੇਰਾ ਨਾਮ ਅਵਤਾਰ ਸਿੰਘ ਬ੍ਰਹਮਪੁਰਾ। ਸਾਢੇ ਤਿੰਨ ਸੌ ਸਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਅਤੇ ਸੇਵਾਦਾਰ ਅਵਤਾਰ ਸਿੰਘ ਉੱਨੀ ਤਰੀਕ ਨੂੰ ਉੱਨੀ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਆਪਣਾ ਨਗਰ ਕੀਰਤਨ ਲੈ ਕੇ ਆਇਆ। ਇੱਥੋਂ ਗੋਬਿੰਦ ਰਾਏ ਦੀਆਂ ਆਗਿਆ ਪਾ ਕੇ ਦਿੱਲੀ ਨੂੰ ਰਵਾਨਗੀ ਕੀਤੀ। ਵੀਹ ਤਰੀਕ ਨੂੰ ਪੰਜ ਵਜੇ ਅਸੀਂ ਦਿੱਲੀ ਪਹੁੰਚੇ ਅਤੇ ਮੈਨੇਜਰ ਸਾਹਿਬ ਨੇ ਸਾਡਾ ਨਿੱਘਾ ਸਵਾਗਤ ਕੀਤਾ।